ਸਤਿ ਸ਼੍ਰੀ ਅਕਾਲ ਜੀ, ਤੁਹਾਡਾ HarpreetPunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਕਿਚਨ ਦਾ ਕੰਮ ਕੰਪਲੀਟ ਹੈ ਤੇ ਸਾਰਾ ਸਮਾਨ ਰੱਖ ਚੁੱਕੀ ਹਾਂ। ਹੁਣ ਬਸ ਇਹ ਜਿਹੜੇ ਮੇਰੇ ਵਲੌਗ ਹੈ ਖਤਮ ਹੋਣ ਵਾਲੇ ਹੀ ਇਹ ਵਾਲੇ ਕੰਮ ਵਾਲੇ, ਕਿਉਂਕਿ ਕੰਮ ਜ਼ਿਆਦਾਤਰ ਕੰਪਲੀਟ ਹੋ ਗਿਆ। ਇਹ ਵੀ ਮੈਂ ਸਾਰੀ ਸੈਟਿੰਗ ਕਰਤੀ, ਸਫਾਈਆਂ ਤਕਰੀਬਨ ਹੋ ਹੀ ਚੁੱਕੀਆਂ, ਗੰਦਗੀ ਸਾਰੀ ਚੱਕਤੀ ਮੈਂ। ਤੇ ਬਾਕੀ ਹੁਣ ਉੱਪਰ ਵਾਲੀਆਂ ਜਿਹੜੀਆਂ ਉਹ ਲੱਗੇ ਹੋਏ ਆ ਪੇਂਟ ਵਾਲੇ, ਜਿੰਨਾ ਜਿਹੜੀ ਮੇਰੇ ਕੰਮ ਐਕਸਟਰਾ ਅੰਦਰ ਚੋਂ ਕੱਢਣ ਵਾਲਾ ਤਾਂ ਗੰਦਗੀ ਮੈਂ ਚੱਕ ਚੁੱਕੀ ਹਾਂ ਸਮਾਨ। ਤੇ ਬਾਹਰ ਹਲੇ ਪਿਆ ਹੈ ਗੈਰੇਜ 'ਚ ਥੋੜ੍ਹਾ ਜਿਹਾ ਸਮਾਨ, ਕਿ ਭਾਈਆਂ ਨੇ ਹਲੇ ਜਿਹੜੇ ਕਿਚਨ ਵਾਲੇ ਉਹਨਾਂ ਦਾ ਬਚ ਗਿਆ ਤਾਂ ਉਹ ਨਹੀਂ ਚੱਕ ਕੇ ਲੈ ਕੇ ਗਏ। ਇੱਧਰ ਪੇਂਟ ਦਾ ਥੋੜ੍ਹਾ ਜਿਹਾ ਹਲੇ ਪੇਂਟ ਹੋ ਰਿਹਾ ਥੋੜ੍ਹਾ ਬਹੁਤਾ ਜਿਹੜਾ ਰਹਿ ਗਿਆ ਉਹ। ਬਾਹਰ ਵਾਲੀਆਂ ਕੰਧਾਂ ਤੇ ਬਾਹਰਲੀ ਸਾਈਡ ਉਹ ਵੀ ਹੋ ਚੁੱਕੀਆਂ ਏ। ਆਹ ਪੇਂਟ ਜਦ ਖਤਮ ਹੋ ਜਾਊਗਾ, ਉਸ ਤੋਂ ਬਾਅਦ ਇਹ ਪੇਂਟ ਵਾਲਾ ਸਮਾਨ ਵੀ ਚੱਕ ਦੂੰਗੀ ਮੈਂ। ਤੇ ਬਾਕੀ ਸਾਡੇ ਬੂਟੇ ਬਾਟੇ ਵੀ ਥੋੜ੍ਹੇ ਖਰਾਬ ਕਰਤੇ ਇਹਨਾਂ ਨੇ ਪੇਂਟ ਵਾਲਿਆਂ ਨੇ, ਕਿਉਂਕਿ ਹੁਣ ਜਦ ਪੁੱਟੀ ਪੱਟੀ ਕਰਦੇ ਨਾ ਤਾਂ ਗਿਰ ਗਿਰ ਕੇ ਗਾਹ ਜਾ। ਵਿਹੜੇ ਹਲੇ ਮੈਂ ਪੋਚੇ ਲਾਉਣੇ ਸ਼ੁਰੂ ਨਹੀਂ ਕਰੇ, ਧੋਊਂਗੀ ਇੱਕ ਵਾਰੀ ਪਹਿਲਾਂ। ਮੈਂ ਕਿਹਾ ਚਲੋ ਕੰਮ ਕੰਪਲੀਟ ਹੋ ਜਾਵੇ। ਆ ਬੂਟੇ ਵੈਸੇ ਸਾਫ਼ ਨੇ, ਅੱਜ ਥੋੜ੍ਹੇ ਜਿਹੇ ਸਾਫ਼ ਕਰੇ ਆ। ਇਹ ਵੀ ਪੂਰੇ ਪੁੱਟੀ ਪੱਟੀ ਨਾਲ ਭਰ ਗਏ ਤੇ ਇੱਦਾਂ ਇੰਨੇ ਕੁ ਸਾਫ਼ ਕਰਕੇ ਇਹਨਾਂ ਨੇ ਰੱਖੇ ਅੱਜ। ਅਮਰੂਦ ਵੀ ਲੱਗਿਆ ਹੋਇਆ ਇੱਕ, ਆਹ ਦੇਖੋ ਇੱਕ ਅਮਰੂਦ ਲੱਗਿਆ ਵਾ। ਤੇ ਬਾਕੀ ਇੱਧਰ ਆਹ ਉੱਪਰਲੀ ਸਾਈਡ ਅਸੀਂ ਬਰਾਊਨ, ਇਸ ਵਾਰੀ ਬਰਾਊਨ ਕਲਰ ਕਰਵਾਇਆ ਹੈ। ਨਵੂ ਦੀ ਪਸੰਦ ਦਾ ਕਲਰ ਹੋਇਆ ਇਸ ਵਾਰੀ ਘਰ 'ਚ ਵੀ, ਨਵੂ ਨੇ ਕਰਿਆ ਪਸੰਦ ਇਹ ਕਲਰ ਉਹ ਕਰਿਆ। ਤੇ ਕੱਲ੍ਹ ਸਾਡੇ ਜਿਹੜਾ ਟੁੱਲੂ ਪੰਪ ਦਾ ਕੰਮ ਹੈ ਪਿੱਛੇ ਚੱਲਿਆ ਨਹੀਂ, ਫਿਰ ਉਰੇ ਅੱਗੇ ਲਾਇਆ ਤੇ ਆ ਸਾਰਾ ਪੇਂਟ ਕਰਿਆ ਹੋਇਆ ਤਾਂ ਸਾਰਾ ਟੁੱਟ ਗਿਆ। ਹੁਣ ਦੁਬਾਰੇ ਆ ਜਿਹਦੇ ਪਰ ਦੁਬਾਰੇ ਪੁੱਟੀ ਹੋਊਗੀ, ਨਾਲੇ ਪੇਂਟ ਹੋਊਗਾ। ਕੰਮ ਵੱਧ ਗਿਆ ਜਤਾ ਜੀ ਦੁਬਾਰੇ, ਪਰ ਹੁਣ ਪਾਣੀ ਚੜ੍ਹਨ ਲੱਗ ਗਿਆ ਜੀ। ਚਲੋ ਉੱਪਰ ਪਾਣੀ ਬਿਨਾਂ ਵੀ ਨਹੀਂ ਸਰਦਾ ਗਾ। ਤੇ ਆਹ ਹੁਣ ਤੇ ਆਹ ਇੱਕ ਬਸ ਰਹਿੰਦੀ ਆ ਕਿਚਨ ਦੀ ਚੁਗਾਠਾਂ ਜਿਹੀਆਂ, ਇਹ ਅੱਜ ਹੋ ਜਾਊਗਾ। ਅੰਦਰ ਸਾਰਾ ਕੰਪਲੀਟ ਹੈ ਬਾਕੀ ਦਾ। ਇਹਦੇ ਨਾਲ ਹੀ ਬਹੁਤ ਸ਼ਾਂਤੀ ਜਿਹੀ ਮਿਲ ਗਈ ਵੀ ਕਾਫੀ ਕੰਮ ਕੰਪਲੀਟ ਹੋ ਗਿਆ। ਇਹ ਸੀਗਾ ਮਲਾਈ ਵਾਲਾ ਘੀ ਜੀ, ਮਲਾਈ ਪਈ ਸੀਗੀ ਇਕੱਠੀ ਹੋਈ ਵੀ, ਤੇ ਘੀ ਤਕਰੀਬਨ ਬਣ ਚੁੱਕਿਆ ਹੈ। ਦੇਖੋ ਸਾਰਾ ਅਲੱਗ ਹੋ ਗਿਆ ਤੇ ਘੀ ਅਲੱਗ ਹੋ ਗਿਆ। ਥੋੜ੍ਹਾ ਜਿਹਾ ਹੋਰ ਗਰਮ ਕਰਕੇ ਇਹਨੂੰ ਮੈਂ ਪਾਉਂਗੀ ਡੱਬੇ 'ਚ। Home made ਘੀ ਦਾ ਹਫ਼ਤਾ 10 ਕੁ ਦਿਨ ਦੀ ਮਲਾਈ ਇਕੱਠੀ ਕਰੀ ਹੋਈ ਤੀ ਮੈਂ, ਇਸ ਕਰਕੇ ਮੈਂ ਇਹਨੂੰ ਅੱਜ ਘੀ ਕੱਢ ਲਿਆ, ਪਰ ਬਾਹਰ ਹੀ ਕੱਢਿਆ ਖੁੱਲ੍ਹੇ 'ਚ। ਮੈਂ ਕਿਹਾ ਅੰਦਰ ਚਲੋ ਇਹਦੀ ਬਹੁਤ ਜ਼ਿਆਦਾ ਤੇਜ਼, ਕਈਆਂ ਨੂੰ ਖੁਸ਼ਬੂ ਲੱਗਦੀ ਆ, ਕਈਆਂ ਨੂੰ ਸਮੈਲ ਜਿਹੀ ਲੱਗਦੀ ਆ, ਇਸ ਕਰਕੇ ਅਸੀਂ ਬਾਹਰ ਹੀ ਕੱਢ ਲਿਆ ਸੀਗਾ ਘੀ। ਤੇ ਹੁਣ ਅਸੀਂ ਇਹਨੂੰ ਪਾਉਂਗੇ ਡੱਬੇ 'ਚ। ਕਿੱਲੋ ਤੇ ਥੋੜ੍ਹਾ ਜਿਹਾ ਘੱਟ ਬਣਿਆ ਜੀ ਘੀ, ਫਲੱਸ਼ ਨਹੀਂ ਬਣਿਆ ਨੀ, ਇੰਨਾ ਘੀ ਨਿਕਲ ਚੁੱਕਿਆ। ਅੱਜ ਹੈਗਾ ਜੀ ਦਿਨ ਮੰਡੇ ਦਾ ਤੇ ਸਵੇਰੇ ਸਵੇਰੇ ਹੀ ਬਹੁਤ ਜ਼ਿਆਦਾ ਤੇਜ਼ ਗਰਮੀ, ਬਹੁਤ ਜ਼ਿਆਦਾ ਤੇਜ਼ ਧੁੱਪ ਹੋ ਚੁੱਕੀ ਹੈ। ਕੱਪੜੇ ਧੋਏ ਸੀਗੇ, 10 ਮਿੰਟ 'ਚ ਪਾਪੜਾਂ ਵਾਂਗੂ ਸੁੱਕ ਗਏ ਉਹ, ਇੰਨੀ ਜ਼ਿਆਦਾ ਗਰਮੀ ਹੈ। ਤੇ ਬਸ ਹੁਣ ਕੱਪੜੇ ਕੁੱਪੜੇ ਤਹਿ ਮਾਰ ਕੇ ਮੈਂ ਹੋ ਚੁੱਕੀ ਹਾਂ ਜੀ ਫ੍ਰੀ। ਹਲੇ ਪੇਂਟ ਵਾਲੇ ਭਾਈ ਆਏ ਨਹੀਂ ਹੈਗੇ, ਉਹਨਾਂ ਨੂੰ ਉਡੀਕਦੀ ਹਾਂ ਤੇ ਉਹ ਆ ਜਾਣਗੇ, ਉਹਨਾਂ ਤੋਂ ਬਾਅਦ ਉਹਨਾਂ ਨੂੰ ਚਾਹ ਪਾਣੀ ਦਿੰਦੀ ਹਾਂ ਤੇ ਫਿਰ ਉਹ ਆਪਣਾ ਕੰਮ ਕਰਦੇ ਰਹਿਣਗੇ ਜਿਹੜਾ ਥੋੜ੍ਹਾ ਜਿਹਾ ਰਹਿ ਗਿਆ। ਇੱਕ ਦੋ ਦਿਹਾੜੀਆਂ ਦਾ ਹੀ ਕੰਮ ਰਹਿ ਗਿਆ, ਮੈਨੂੰ ਲੱਗਦਾ ਇੱਕ ਦੋ ਦਿਨ 'ਚ ਹੁਣ ਇਹ ਕੰਪਲੀਟ ਕਰ ਦੂੰਗੇ।
ਤੇ ਅੱਜ ਦੇ ਬਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜਿੰਨਾ ਹੋ ਸਕਦਾ ਗਰਮੀ ਤੇ ਬਚੋ। ਧੁੱਪ 'ਚ ਚਲੋ ਜਿਨ੍ਹਾਂ ਦੀ ਮਜਬੂਰੀ ਉਹਨਾਂ ਨੂੰ ਤਾਂ ਜਾਣਾ ਹੀ ਪੈਣਾ, ਪਰ ਫਿਰ ਵੀ ਪਾਣੀ ਜ਼ਿਆਦਾ ਪੀਓ ਜੀ, ਬਹੁਤ ਗਰਮੀ ਹੈ। Bye bye.